ਉਰੇ ਹੀ ਪੰਜਾਬ ਪਰਦੇ ਵਿੱਚ ਅੱਜ ਤੰਦਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸੰਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਉੱਥੇ ਹੀ ਅਸੀਂ ਅੱਜ ਅੰਮ੍ਰਿਤਸਰ ਦੇ ਅਜੀਬ ਨਗਰ ਦੇ ਵਿੱਚ ਪਹੁੰਚੇ ਹੋਏ ਹਾਂ ਦਿੱਸੇ ਕਿ ਸਭ ਤੋਂ ਵੱਡਾ ਕੇਕ ਜਿਹੜਾ ਵਾ ਉਹ ਤਿਆਰ ਪਰ ਤਿਆਰ ਕੀਤਾ ਗਿਆ ਤਾਂ ਪਹਿਲਾਂ ਅਸੀਂ ਤੁਹਾਨੂੰ ਉਸ ਕੇਕ ਦੀ ਤਸਵੀਰ ਵੀ ਸਾਂਝੀ ਕਰਦੇ ਪਏ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਰੀਗਰ ਨੇ ਉਹਨਾਂ ਦੇ ਵੱਲੋਂ ਇਸ ਕੇਕ ਨੂੰ ਤਿਆਰ ਕੀਤਾ ਜਾ ਰਿਹਾ ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਮਿਹਨਤ ਤੋਂ ਬਾਅਦ ਇਹ ਜਿਹੜਾ ਕੇਕ ਆ ਉਹ ਤਿਆਰ ਪਰ ਤਿਆਰ ਕੀਤਾ ਗਿਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਕੇਕ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਪੌਂਡ ਦਾ ਕੇਕ ਜਿਹੜਾ ਹੋ ਤਿਆਰ ਹੋ ਚੁੱਕਾ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵळे ਅਸੀਂ ਉਸ ਕੇਕ ਦੀ ਤਸਵੀਰ ਤੋਰਾਂ ਸਾਂਝੀ ਕਰਦੇ ਪਿਆ ਤਾਂ ਡਰਾਈ ਫਰੂਟ ਤਾਂ ਹੋਰ ਵੀ ਫਰੂਟ ਦੇ ਨਾਲ ਜਿਹੜਾ ਕੇਕ ਆਹੋ ਹਰ ਸਾਲ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ ਤਾਂ ਇਸ ਵਾਰ ਵੀ ਤਿਆਰ ਕੀਤਾ ਜਾਇਆ ਹੈ ਗਿਆ ਤਾਂ ਥੋੜੀ ਜੀ ਦੇਰ ਦੇ ਵਿੱਚ ਇਹ ਕੇਕ ਜਿਹੜਾ ਟਰਾਲੀ ਦੇ ਵਿੱਚ ਰੱਖ ਕੇ ਗੁਰਦੁਆਰਾ ਸ਼ੀਦਾ ਸਾਹਿਬ ਬਾਹਰ ਲੈ ਕੇ ਜਾਣਗੇ ਤਾਂ ਉੱਥੇ ਸੰਗਤਾਂ ਦੇ ਵਿੱਚ ਜਿਹੜਾ ਇਹ ਕੇਕ ਆਹੋ ਪਰਤਾਇਆ ਜਾਏਗਾ ਤਾਂ ਉਸ ਤੋਂ ਪਹਿਲਾਂ ਅਸੀਂ ਗੱਲਬਾਤ ਵੀ ਕਰਦੇ ਆ ਤਾਂ ਕੀ ਨਾਮ ਆ ਜੀ ਮੇਲਾ ਤੁਹਾਡਾ ਮੇਰਾ ਨਾਮ ਮਨਪ੍ਰੀਤ ਸਿੰਘ ਮੰਨੂ ਹੈ ਜੀ ਕੀ ਕਹਾ ਜਾਂਦੇ ਹੋ ਕਿੰਨੀ ਕੁ ਮਿੰਟ ਲੱਗਦੀ ਹੈ ਜੀ ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤਾਂ ਤਾਂ ਬਾਬਾ ਦੀਪ ਸਿੰਘ ਜੀ ਤਾਂ ਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਏ ਜੀ ਹਾਂ ਜੀ ਕੀ ਕਹਾ ਜਾਂਦੇ ਦਾ ਕੇਕ ਤਿਆਰ ਕੀਤਾ ਗਿਆ ਜੀ ਅੱਜ ਇਹ ਕੇਕ ਜੀ 600 ਪੌਂਡ ਦਾ ਤਿਆਰ ਕੀਤਾ ਗਿਆ ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਜੀ ਬਾਬਾ ਦੀਪ ਸਿੰਘ ਦਾ ਜਨਮ ਦਿਨ ਬڑے ਧੁੰਮਤਾ ਅਮਨਾਲ ਸ਼ਹੀਦ ਦਾ ਸਭ ਮਨਾਇਆ ਜਾਏਗਾ ਰਾਤੀ 12 ਵਜੇ ਕੇਕ ਉੱਥੇ ਕੱਟਿਆ ਜਾਏਗਾ ਕਿੰਨੇ ਕਾਰੀਗਰ ਲੱਗੇ ਨੇ ਸਵੇਰ ਤੇ ਇਹ ਤਕਰੀਬਨ 5 ਕਾਰੀਗਰ ਲੱਗੇ ਸੀ ਜੀ 5 ਦਿਨ ਤੋਂ ਲਗਾਤਾਰ ਇਹ ਤਿਆਰੀ ਚੱਲ ਰਹੀ ਹੈ ਜੰਮੂ ਤੋਂ ਕਾਰੀਗਰ ਆਏ ਸੀ ਉਹ ਅੱਜ ਪੂਰਾ ਆਪਣਾ ਕੇਕ ਤਿਆਰ ਕਰਕੇ ਪੇਸ ਦੇ ਗਏ ਆ ਸਾਨੂੰ ਜੋ ਕਿ ਰਾਤੀ 12 ਵਜੇ ਉੱਥੇ ਮਤਾਇਆ ਜਾਏਗਾ ਤਾ ਹਰ ਸਾਲ ਤੁਹਾਡੇ ਵੱਲੋਂ ਜਿਹੜੇ ਕੇਕ ਨੇ ਉਹ ਤਿਆਰ ਕਰਵਾਏ ਜਾਂਦੇ ਨੇ ਹਾਂਜੀ ਹਾਂਜੀ ਇਹ ਤਕਰੀਬਨ 12 ਸਾਲ ਹੋ ਗਿਆ ਜੀ ਸਾਨੂੰ ਕੇਕ ਤਿਆਰ ਕਰਦਾ ਪੰਜਾਬੋਂ ਤੋਂ ਸ਼ੁਰੂ ਕੀਤਾ ਸੀ ਅੱਜ ਆਪਾਂ 600 ਬੌਂਡ ਤੇ ਪਹੁੰਚੀ ਆਈ ਬਾਬਾ ਜੀ ਸਿਰ ਤੇ ਅੰਝੀਸ਼ੀਰਵਾਦ ਦੇਣ ਅੱਗੇ ਤੋਂ ਅੱਗੇ ਵਧੀ ਜਾਵਾਂਗੇ ਕੇਕ ਸਾਡਾ ਵਧੀ ਜਾਏਗਾ ਜੀ ਤਾਂ ਜੇਕਰ ਅਸੀਂ ਗੱਲ ਕਰੀਏ ਕੀ ਕੁਝ ਇਸ ਕੇਕ ਦੇ ਵਿੱਚ ਪਾਇਆ ਗਿਆ ਜੀ ਜਿਵੇਂ ਤੁਸੀਂ ਦੇਖ ਰਹੇ ਹੋ ਜੀ ਇਹਦੇ ਵਿੱਚ ਡਰਾਈ ਫਰੂਟ ਪਿਆ ਹੈ ਚਾਕਲੇਟ ਪਈ ਹੈ ਇਹ ਅੰਗੂਰ ਪਏ ਨੇ ਹਰ ਇੱਕ ਤਰ੍ਹਾਂ ਦੀ ਤੁਸੀਂ ਵੈਰਾਈਟੀ ਦੇਖ ਸਕਦੇ ਇਹਦੇ ਵਿੱਚ ਕੋਈ ਚੀਜ਼ ਆਪਾਂ ਇਹੋ ਜਿਹੀ ਛੱਡੀ ਨਹੀਂ ਜਿਹੜੀ ਇਹਦੇ ਜਿਹੜਾ ਨਾਮ ਪਈ ਇਹ ਇੱਥੋਂ ਤੱਕ ਸਟਰਾਬੇਰੀ ਵੀ ਬਈ ਹੈ ਜੀ ਅਜੇ ਕਰ ਅਸੀਂ ਗੱਲ ਕਰੀਏ ਹੋਰ ਕੀ ਕੁਝ ਮੰਗਵਾਇਆ ਗਿਆ ਹੈ ਕੀ ਅੱਜ ਬਾਬਾ ਜੀ ਜਨਮ ਦਿਹਾੜੇ ਨੂੰ ਲੈ ਕੇ ਤੁਹਾਡੇ ਕੋਲ ਬਾਬਾ ਜੀ ਦੇ ਜਨਮ ਦਿਹਾੜੇ ਦੇ ਮੁੱਖ ਰੱਖਣਾ ਹੈ ਹੁਣੇ ਵਾਰ ਹਾਥੀ ਊਂਠ ਘੋੜੇ ਗਤਕਾ ਪਾਰਟੀ ਵੀ ਆ ਗਈ ਹੈ ਜੀ ਹੁਣੇ ਬਸ ਪਰ ਨਗਰ ਕੀਰਤਨ ਦੇ ਰੂਪ ਵਿੱਚ ਰਾਤੀ ਕੀੇ ਕਛੀ ਦਸਾ ਵੀ ਲੈ ਕੇ ਜਾਵਾਂਗੇ ਜੋ ਕਿ ਟਰਾਲੀ ਵਾਲਾ ਕੇਕ ਹੈ ਜੀ ਬੜਾ ਮਸ਼ਹੂਰ ਹੈ ਜੀ ਲੋਕੀ ਉੱਥੇ ਉਡੀਕ ਕਰਦੇ ਆ ਜੀ ਕਿਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਅਸੀਂ ਦੇਖਾਂਗੇ ਤੇ ਪ੍ਰਸ਼ਾਦ ਦੇ ਰੂਪ ਵਿੱਚ ਲਵਾਵਾਂਗੇ ਜੀ ਤਾਂ ਪੂਰਾ ਇਲਾਕਾ ਨਵਾਸੀ ਇਕੱਠੇ ਹੋਏ ਨੇ ਜੀ ਅੱਜ ਪੂਰਾ ਜੀ ਇਹ ਮੇਰੇ ਇਕੱਲੇ ਦਾ ਨਹੀਂ ਮੇਰੇ ਸਾਰੇ ਭੈਣ ਭਰਾਵਾਂ ਵੀਰਾਂ ਦਾ ਸੰਯੋਗ ਹੈ ਜੀ ਉਹਨਾਂ ਦੇ ਸਦਕੇ ਅੱਜ ਆਪ ਇੱਥੋਂ ਦੀ ਇੱਥੇ ਪਹੁੰਚ ਗਏ ਆ ਜੀ ਹੋਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਕੇਕ ਆ ਵੱਡਾ ਤਿਆਰ ਕੀਤਾ ਜਾਏਗਾ ਜੀ ਮੈਂ ਕਹ ਜਰੂਰ ਕੀਤਾ ਜਾਏਗਾ ਜੀ ਬਾਬਾ ਜੀ ਇੰਜ ਹੀ ਸਾਡੇ ਪਰਿਵਾਰ ਤੇ ਮੇਰੇ ਵੀਰ ਭਰਾਵਾਂ ਤੇ ਸਾਰਿਆਂ ਇਹ ਤੋਂ ਇੱਕ ਟਰਾਲੀ ਤੇ ਲੈ ਕੇ ਜਾਣੇ ਕੀਪਦਾ ਅਗਲੀ ਵਾਰੀ ਦੋ ਟਰਾਲੀ ਤੇ ਲੈ ਕੇ ਜਾਈਏ ਜੀ ਬਿਲਕੁਲ ਤੁਸੀਂ ਵੇਖਿਆ ਗਿਆ ਸੀ ਗੱਲਬਾਤ ਕੀਤੀ ਆ ਫਿਲਹਾਲ ਨਵਾਂ ਦੱਸਿਆ ਯਾਰਾ ਕਿ ਹਰ ਸਾਲ ਉਹਨਾਂ ਦੇ ਵੱਲੋਂ ਜਿਹੜਾ ਕੇਕ ਆਹੋ ਤਿਆਰ ਪਰ ਤਿਆਰ ਕੀਤਾ ਜਾਂਦਾ ਤਾਂ ਇਸ ਵਾਰ ਵੀ ਜਿਹੜਾ ਕੇਕ ਆ ਉਹਨਾਂ ਦੇ ਵੱਲੋਂ ਤਿਆਰ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੇਕ ਨੇ ਉਹ ਲੈ ਕੇ ਗੁਰਦੁਆਰਾ ਸ਼ੀਦਾ ਸਾਹਿਬ ਦੇ ਬਾਹਰ ਜਾਣਗੇ ਤਾਂ ਇਸ ਵਾਰ ਵੀ ਇਹਨਾਂ ਦੇ ਵੱਲੋਂ ਜਿਹੜਾ ਕੇਕ ਤਿਆਰ ਕੀਤਾ ਗਿਆ ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰ ਵਾਰ ਜਿਹੜੀਆਂ ਸੰਗਤਾਂ ਨੇ ਉਹ ਉਹ ਦੇਖਦੀਆਂ ਨੇ ਕਿ ਕਦੋਂ ਟਰਾਲੀ ਵਾਲਾ ਕੇਕ ਉਹ ਲੈ ਕੇ ਪਹੁੰਚਣ ਤਾਂ ਸੰਗਤਾਂ ਸ਼ਕਨ ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਅੱਜ ਇਹਨਾਂ ਦੇ ਵੱਲੋਂ ਜਿਹੜਾ ਕੇਕ ਤਿਆਰ ਕਰਵਾਇਆ ਗਿਆ ਤਾਂ ਉਹ ਸਪੈਸ਼ਲ ਕਾਰੀਗਰ ਇਹਨਾਂ ਦੇ ਵੱਲੋਂ ਹਰ ਸਾਲ ਮੰਗਵਾਏ ਜਾਂਦੇ ਨੇ ਜੋ ਇਸ ਕੇਕ ਨੂੰ ਆ ਕੇ ਤਿਆਰ ਕਰਦੇ ਨੇ ਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਕਾਰੀਗਰ ਇਸ ਜਗ੍ਹਾ ਦੇ ਉੱਪਰ ਲੱਗੇ ਹੋਏ ਨੇ ਤਾਂ ਉਹਨਾਂ ਦੇ ਵੱਲੋਂ ਅੱਜ ਜਿਹੜੇ ਕੇਕ ਨੇ ਉਹ ਤਿਆਰ ਕੀਤੇ ਗਏ ਨੇ ਜਲਦੀ ਅਸੀਂ ਤਸਵੀਰ ਸਾਂਝੀ ਕੀਤੀ ਆ ਤਾਂ ਇਹ ਕੇਕ ਜਿਆਦਾਤਰ ਦਿਖਾਈ ਨਹੀਂ ਦਿੰਦੇ ਤਾਂ ਅੱਜ ਇਹਨਾਂ ਦੇ ਵੱਲੋਂ ਕੇਕ ਦਾ ਤਿਆਰ ਕੀਤਾ ਗਿਆ ਤਾਂ ਗੱਲਬਾਤ ਵੀ ਕਰਦੇ ਆ ਤਾਂ ਕੀ ਕਹਿਣਾ ਚਾਹੁੰਦੇ ਆ ਅਕਸਰ ਐਡਾ ਵੱਡਾ ਕੇਕ ਦੇਖਣ ਨੂੰ ਨਹੀਂ ਮਿਲਦਾ ਜਿਹੜਾ ਇਹਨਾਂ ਦੇ ਵੱਲੋਂ ਹਰ ਸਾਲ ਤਿਆਰ ਕਰਵਾਇਆ ਜਾਂਦਾ ਜੀ ਤਾਂ ਇਹਨਾਂ ਤੋਂ ਬੱਬਰ ਦੀਸ਼ਲੀ ਦੇ ਜਿਲ੍ਹੇ ਹਿਆਰੇ ਨੂੰ ਲੱਖ ਲੱਖ ਮੁਬਾਰਕਾਂ ਮੰਨੂ ਵੀਰ ਵੱਲੋਂ ਇਹ ਪਿਛਲੇ 12-13 ਸਾਲਾਂ ਤੋਂ ਇਹ ਕੇਕ 10 ਪੌਂਡ ਤੋਂ ਸ਼ੁਰੂ ਕਰਕੇ 600 ਪੌਂਡ ਤੱਕ ਹੋਣੀ ਔਰ ਅੰਬਰਸਰ ਦੀ ਸੰਗਤ ਨੂੰ ਇਸ ਕੇਕ ਦਾ ਤੋੜੀਕ ਹੁੰਦੀ ਆ ਕਿ ਨਗਰ ਕੀਰਤਨ ਦੇ ਰੂਪ ਚ ਇਹ ਕੇਕ ਜਾਂਦਾ ਇਹ ਮੇਰੇ ਵੀਰ ਦਾ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਹਰ ਲੰਗਰ ਦੀ ਸ਼ਰਧਾ ਵਾ ਕੋਈ ਕੇਂਦਰਾਂ ਦੇ ਲੰਗਰਾਂ ਦਾ ਕੋਈ ਫਰੂਟ ਡਰਾਈ ਫਰੂਟ ਦਾ ਕੇਕ ਤਿਆਰ ਕੀਤਾ ਗਿਆ ਇਹਨੂੰ ਕਿ ਤਕਰੀਬਨ ਕਾਰੀਗਰ ਜਿਹੜੇ ਬਾਹਰੋਂ ਆਉਂਦੇ ਆ ਤਿਆਰ ਕਰਨ ਔਰ ਅੱਜ ਹੀ ਹੋਣੇ ਹੋਰ 10 ਮਿੰਟ ਤੱਕ ਦੇਖਿਓ ਇੱਥੇ ਸਾਰਾ ਗਤਕਾ ਵਗੈਰਾ ਨਾਲ ਬਾਬਾ ਜੀ ਦੇ ਮਤਲਬ ਨਗਰ ਕੀਰਤਨ ਦੇ ਰੂਪ ਨਾਲ ਉੱਥੇ ਜਾ ਕੇ 12 ਵਜੇ ਅਰਦਾਸ ਕਰਨ ਤੋਂ ਬਾਅਦ ਇਸ ਨੂੰ ਸੰਗਤ 'ਚ ਵਰਤਾਇਆ ਜਾਊਗਾ ਔਰ ਬਹੁਤ ਹੀ ਦੇਖ ਰਹੇ ਹੋ ਪੰਜ ਸਾਲ ਤੋਂ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਫੈਮਲੀਆਂ ਫੋਟੋਆਂ ਖਿਚਾ ਰਹੀਆਂ ਮਤਲਬ ਇੱਕ ਵਕਰੀ ਕੇਂਦ ਦਾ ਕੇਂਦਰ ਬਣਿਆ ਹੋਇਆ ਹੈ ਕੇਕ ਗੁਰੂ ਰੂਪ ਦੇ ਪ੍ਰਸ਼ਾਦ ਦੇ ਤੌਰ ਤੇ ਹੀ ਉੱਥੇ ਲੈ ਕੇ ਜਾਵਾਂਗੇ ਇਹ ਕੇਕ ਦੀ ਜਦੋਂ ਵੀ ਹੁਣੇ ਪੁੱਛਿਆ ਵੀਰ ਨੂੰ ਕਿ ਵੱਡਾ ਹੋ ਸਕਦਾ ਕੇਕ ਵੱਡਾ ਹੋਏਗਾ ਗਾਂਗਾ ਇਹਨੂੰ ਬਸ ਦਿੱਕਤ ਸਾਨੂੰ ਇਹ ਆਉਂਦੀ ਖੜਨ ਦੀ ਜੇ ਕੋਈ ਹੋਰ ਵੀ ਸੁਵਿਧਾ ਕੋਈ ਵਧੀਆ ਹੋ ਜਾਏ ਤਾਂ ਇਤੋਂ ਵੱਡਾ ਵੀ ਕੇਕ ਹੋ ਸਕਦਾ ਵਾ ਕੇਕ ਗਾਹ ਵੱਡਾ ਹੋ ਰਿਹਾ ਇਹ ਪੌਂਡਾਂ ਚ ਵੱਧ ਰਿਹਾ 100 ਪੌਂਡ 50 ਪੌਂਡ ਚ ਟੀਐਸ ਕਰਕੇ ਪਰ ਬੜੀ ਆਸਤਾ ਵਾ ਬਾਬਾ ਜੀ ਦੇ ਕਿ ਸਾਡੇ ਦੇ ਕੋਈ ਾਕਾਦ ਨਹੀਂ ਹੈ ਜੀ ਉਹੀ ਜੋ ਪੁੱਛਿਆ ਉਹੀ ਸਿਰ ਤੇ ਮੇਰ ਭਰਾ ਯਾਦ ਰੱਖ ਕੇ ਆਪ ਉਹ ਆਪਣੀ ਸੇਵਾ ਲਈ ਜਾ ਰਹੇ ਥੋੜੇ ਸਮੇਂ ਤੱਕ ਲੈ ਕੇ ਜਾਣਗੇ ਜੀ ਗੁਰਦੁਆਰਾ ਸ਼ਿਤਾ ਸਾਹਿਬ ਦੇ ਬਾਹਰ ਤਿਆਰੀ ਹੋ ਰਹੀ ਹੈ ਜੀ ਬਸ ਹੋਰ 10 15 ਮਿੰਟ ਤੱਕ ਇਹਨੂੰ ਆਰਾਮ ਕੀਤਾ ਜਾਏਗਾ ਔਰ ਨਗਰ ਕੀਰਤਨ ਦੇ ਰੂਪ ਚ ਲੈ ਕੇ ਜਾਇਆ ਜਾਏਗਾ ਸਤਿਕਾਰਤਨ ਕੀ ਮੈਸੇਜ ਆਉਣ ਵਾਲੇ ਸਮੇਂ ਦੇ ਵਿੱਚ ਪ ਦੇਖੋ ਅਹੀ ਹੈ ਕਿ ਹੁੱਲੜ ਬਾਜੀ ਨਾ ਕਰਨ ਆਪਣੇ ਮਹਾਰਾਜ ਦਾ ਧਿਆਨ ਲੇ ਕੇ ਜਿਤਨਾ ਬੁਲਟ ਵਗੈਰਾ ਪਟਾਕੇ ਹਮ ਟੁਕਿਆਂ ਤੋਂ ਉਹਨਾਂ ਤੋਂ ਪ੍ਰੇਰਿਆ ਕਰਕੇ ਔਰ ਸੰਗਤ ਦੇਖੋ ਆਪਣੇ ਵੀ ਪਰਿਵਾਰ ਦੇ ਜੀ ਹੋ ਸਕਦੇ ਵਿੱਚ ਕਿ ਇਹਦੇ ਵੀ ਹੁੱਲੜ ਬਾਜੀ ਨਾ ਕਰਨ ਔਰ ਜਿੱਥੇ ਅਸੀਂ ਇੱਕ ਆਪਣੇ ਅਸੀਂ ਬਾਪੂ ਦੇ ਘਰ ਜਾਂਦੇ ਹਾਂ ਉਹ ਪੁਰਖੇ ਆ ਸਾਡੇ ਜਿਹੜੇ ਬਾਬਾ ਦੀਪ ਸਿੰਘ ਜਿਨ੍ਹਾਂ ਨੇ ਸਾਡੇ ਉੱਤੇ ਸੀਸ ਤੱਕ ਆਪਣਾ ਦੇ ਤਾ ਔਰ ਅਸੀਂ ਉਹਨਾਂ ਦੇ ਘਰ ਜਾਣ ਲੱਗੇ ਅਸੀਂ ਸ਼ਰਦਾ ਨਾ ਜਾਈਏ ਆਪਣੇ ਜਿਸ ਘਰੋਂ ਨਿਕਲੇ ਆਸਣਾ ਉਧਰਾਂ ਜਾਈਏ ਕਿ ਨਾ ਕੀ ਹੁੱਲੜ ਬਾਜੀ ਕਰਕੇ ਜਾਈਏ ਇਹ ਇੱਕ ਅਪੀਲ ਸੰਗਤ ਨੂੰ ਆ ਕਿ ਜਿਹੜੀ ਪ੍ਰਸ਼ਾਸਨ ਨੂੰ ਵੀ ਆ ਕਿ ਇਸ ਤੇ ਰੋਕ ਲਾਈ ਜਾਵੇ ਇਹ ਦਿੱਕਤ ਬਹੁਤ ਕ੍ਰੀਏਟ ਹੁੰਦੀ ਹੈ ਆ ਬਿਲਕੁਲ ਤੁਸੀਂ ਉਹਨਾਂ ਦੇ ਵੱਲੋਂ ਬਹੁਤ ਵਰੀਆ ਗੱਲ ਕੀਤੀ ਗਈ ਆ ਕਿ ਅਕਸਰ ਹੀ ਅਸੀਂ ਦੇਖਦੇ ਆਂ ਕਿ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੁਲਟ ਜਾਂ ਫਿਰ ਮੋਟਰਸਾਈਕਲ ਲੈ ਕੇ ਜਾਂਦੇ ਨੇ ਤਾਂ ਹੁੱਲੜਬਾਜੀ ਕਰਦੇ ਨੇ ਤਾਂ ਉਹਨਾਂ ਨੂੰ ਵੀ ਮੈਸੇਜ ਦਿੱਤਾ ਗਿਆ ਕਿ ਨਗਰ ਕੀਰਤਨ ਦੇ ਉੱਪਰ ਉਹ ਸ਼ਰਧਾ ਦੇ ਨਾਲ ਜਾਣ ਤਾਂ ਨਤਮਸਤਕ ਹੋਣ ਪਰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜੀ ਹੋਣਾ ਨਾ ਕਰਨ ਦਾ ਲਗਾਤਾਰ ਗੱਲਬਾਤ ਜਾਇ ਹੀ ਰੱਖਾਂਗੇ ਤਾਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਵੀ ਅੱਜ ਇੱਥੇ ਪਹੁੰਚੋ ਲਗਾਤਾਰ ਵਕ ਵਕ ਜਿਹੜੀ ਇਹ ਕਰਵਾ ਰਹੀ ਹੈ ਕਿਉਂਕਿ ਅਕਸਰ ਇਦਾਂ ਵੱਡਾ ਕੇਕ ਕਿਤੇ ਵੀ ਨਹੀਂ ਦਿਖਾਈ ਦਿੰਦਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਬੱਤੇ ਵਾਹਿਗੁਰੂ ਜੀ ਸਾਰੇ ਸਮੂਹ ਸਾ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰਾ ਇਹ ਤਿਆਰ ਹੋ ਰਿਹਾ ਹੈ 100 ਪਾਉਂਡ ਤੋਂ ਚੱਲੇ ਹਿਆ 600 ਪਾਉਂਡ ਤੇ ਬਾਬਾ ਜੀ ਨੇ ਕਿਰਪਾ ਕੀਤੀ ਹੈ ਜਿਹੜਾ ਲੈ ਆਏ ਆ ਬਹੁਤ ਵਧੀਆ ਉਪਰਾਲਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਵੱਧ ਤੋਂ ਵੱਧ ਸੰਗਤਾਂ ਆ ਰਹੀਆਂ ਔਰ ਸਾਰਿਆਂ ਨੂੰ ਇੰਨਾ ਉਤਸ਼ਾਹ ਹੁੰਦਾ ਹੈ ਕਿ ਬਾਬਾ ਜੀ ਦਾ ਦਿਹਾੜਾ ਆ ਰਿਹਾ ਹੈ ਪਹਿਲਾਂ ਹੀ ਦੋ-ਦੋ ਮਹੀਨੇ ਤਿਆਰੀ ਚੱਲਦੀ ਰਹਿੰਦੀ ਹੈ ਕਿ ਚਲੋ ਜੀ ਬਾਬਾ ਜੀ ਦਾ ਦਿਹਾੜ ਦੇ ਅਸੀਂ ਦੇ ਹੀ ਕਹਿੰਦੇ ਜੀ ਜਿੰਨੀ ਸੰਗਤ ਆ ਰਹੀ ਹੈ ਜਿਸ ਤਰ੍ਹਾਂ ਮਤਲਬ ਆਪਣਾ ਸਾਰਾ ਕੇਕ ਵੱਡਾ ਹੋ ਰਿਹਾ ਉਸੇ ਤਰ੍ਹਾਂ ਹੀ ਸੰਗਤਾਂ ਵੀ ਸਾਡੇ ਨਾਲ ਜੁੜਦੀਆਂ ਜਾ ਰਹੀਆਂ ਤੇ ਬਹੁਤ ਮਜ਼ਾ ਆਉਂਦਾ ਸਾਰਿਆਂ ਨੂੰ ਬੱਚਿਆਂ ਨੂੰ ਆਪਣੇ ਜਨਮ ਦਿਨ ਭੁੱਲ ਜਾਂਦੇ ਬਾਬਾ ਜੀ ਦਾ ਯਾਦ ਨਾਲਾ ਕਿ ਬਾਬਾ ਜੀ ਦਾ ਦਿਹਾੜਾ ਆ ਰਿਹਾ ਹੈ ਪਰ ਬੜੀ ਖੁਸ਼ੀ ਵਾਲੀ ਗੱਲ ਹੈ ਤੇ ਸਾਰਿਆਂ ਨੂੰ ਐਸੇ ਜਰਾ ਜੁੜੇ ਰਹਿਣਾ ਚਾਹੀਦਾ ਹੈ ਤੇ ਹੋਰ ਸੰਗਤਾਂ ਵਧਣ ਤੇ ਸਾਰਾ ਹੋਰ ਹੋਰ ਪ੍ਰਲੇਖ ਕਰਦੇ ਰਹੀਏ ਨਾਲ ਤਾਂ ਤੁਸੀਂ ਵੇਖਿਆਗੇ ਅਸੀਂ ਲਗਾਤਾਰ ਗੱਲਬਾਤ ਜਿਾਈ ਰੱਖੀ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਯਾਰਾ ਕਿ ਹਰ ਸਾਲ ਜਿਹੜੀਆਂ ਸੰਗਤਾਂ ਨੇ ਵੰਟੀ ਗਿਣਤੀ ਦੇ ਵਿੱਚ ਆਉਂਦੀਆਂ ਨੇ ਤਾਂ ਉਸੇ ਤਰੀਕੇ ਦੇ ਨਾਲ ਜਿਹੜਾ ਕੇਕ ਆ ਉਹ ਵੀ ਅਸੀਂ ਲਗਾਤਾਰ ਵੱਡਾ ਕਰ ਰਹੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਵੱਡਾ ਕੇਕ ਆ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਏਗਾ ਤਾਂ ਉਸ ਤੋਂ ਪਹਿਲਾਂ ਹਰ ਇੱਕ ਤਸਵੀਰ ਤੋਂ ਨਾਸੰਦੀ ਕੀਤੀ ਆ ਹਾਂਜੀ ਕੀ ਨਾਮ ਹੈ ਤੁਹਾਡਾ ਪਿੰਕੂ ਸਰਪਾਲ ਹਾਂਜੀ ਕੀ ਕਹਿੰਦਾ ਜਾਂਦਾ ਜਿਸ ਤਰ੍ਹਾਂ ਕੇਕ ਤਿਆਰ ਕੀਤਾ ਗਿਆ ਤਾਂ ਹਰ ਕੋਈ ਸੰਗਤ ਨੂੰ ਉਤਸ਼ਾਹ ਹੁੰਦਾ ਕਿ ਜਦੋਂ ਕੇਕ ਆਏਗਾ ਤਾਂ ਉਹਦੇ ਨਾਲ ਫੋਟੋਆਂ ਕਰਵਾਉਣ ਕੇ ਤਾਂ ਕੇਕ ਖਾਣਗੇ ਹਾਂਜੀ ਹਾਂਜੀ ਸੰਗਤਾਂ ਦਾ ਪਿਆਰ ਹੈ ਜੀ ਸਭ ਵੇਟ ਕਰਦੇ ਕੇਕ ਦੀ ਦੇਖਣ ਦੀ ਤਾਂ ਹੋਰ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਵੀ ਹਾਥੀ ਹੈ ਹੂਠ ਹੈ ਘੋੜੇ ਹੈ ਗਤਕਾ ਪਾਕੀ ਹੈ ਸਾਰਿਆਂ ਨੇ ਨਾਲ ਜਾਣਾ ਛੀਦਾ ਸਭ ਤੱਕ ਤਾਂ ਸਾਰੇ ਇਕੱਠੇ ਜਾਣਗੇ ਜੀ ਹਾਂਜੀ ਹਾਂਜੀ ਜੀ ਇਕੱਠੇ ਜੀ ਉੱਥੇ ਜਾ ਕੇ ਖੁਸ਼ੀ ਮਨਾਈ ਜਾਂਦੀ ਹਾਂਜੀ ਹਾਂਜੀ ਪੂਰਾ ਧੂਮ ਧਾਮ ਦਾ ਕੰਮ ਹੋਇਆ ਠੀਕ ਹੈ ਅੱਜ ਵੀ ਵੇਖਿਆ ਕਿ ਸੀ ਲਗਾਤਾਰ ਗੱਲਬਾਤ ਕੀਤੀਆਂ ਤਾਂ ਉਹਨਾਂ ਦਾ ਮਤਲਬ ਕਹਿਆ ਜਾ ਰਿਹਾ ਕਿ ਹਰ ਸਾਲ ਉਹ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੇ ਨੇ ਤਾਂ ਇਸ ਵਾਰ ਵੀ ਉਹ ਕੇਕ ਕੱਟ ਕੇ ਬਾਬਾ ਜੀ ਦਾ ਜਨਮ ਦਿਹਾੜਾ ਉਹ ਮਨਾਉਣਗੇ ਜਗ ਮੰਡੀ ਦੇ ਲਈ ਸਾਹਿਲ ਅੰਮ੍ਰ ਪੂਰੇ ਹੀ ਪੰਜਾਬ ਭਰ ਦੇ ਵਿੱਚ ਅੱਜ ਤੰਦਰੰਮ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸੰਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਉੱਥੇ ਹੀ ਅਸੀਂ ਅੱਜ ਅੰਮ੍ਰਿਤਸਰ ਦੇ ਅਜੀਬ ਨਗਰ ਦੇ ਵਿੱਚ ਪਹੁੰਚੇ ਹੋਏ ਹਾਂ ਦਿੱਸਿਆ ਕਿ ਸਭ ਤੋਂ ਵੱਡਾ ਕੇਕ ਜਿਹੜਾ ਵਾ ਉਹ ਤਿਆਰ-ਪਰ ਤਿਆਰ ਕੀਤਾ ਗਿਆ ਤਾਂ ਪਹਿਲਾਂ ਅਸੀਂ ਤੁਹਾਨੂੰ ਉਸ ਕੇਕ ਦੀ ਤਸਵੀਰ ਵੀ ਸਾਂਝੀ ਕਰਦੇ ਪਏ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਰੀਗਰ ਨੇ ਉਹਨਾਂ ਦੇ ਵੱਲੋਂ ਇਸ ਕੇਕ ਨੂੰ ਤਿਆਰ ਕੀਤਾ ਜਾ ਰਿਹਾ ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਮਿਹਨਤ ਤੋਂ ਬਾਅਦ ਇਹ ਜਿਹੜਾ ਕੇਕ ਆ ਉਹ ਤਿਆਰ-ਪਰ ਤਿਆਰ ਕੀਤਾ ਗਿਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਕੇਕ ਦੀ ਤਸਵੀਰ ਵੀ ਪੌਂਡ ਦਾ ਕੇਕ ਜਿਹੜਾ ਉਹ ਤਿਆਰ ਹੋ ਚੁੱਕਾ ਤਾਂ ਤੁਸੀਂ ਵੇਖ ਸਕਦੇ ਹੋਗੇ ਇਸ ਵळे ਅਸੀਂ ਉਸ ਕੇਕ ਦੀ ਤਸਵੀਰ ਤਾਂ ਨਾਲ ਸਾਂਝੀ ਕਰਦੇ ਪਿਆ ਤਾਂ ਡਰਾਈ ਫਰੂਟ ਤਾਂ ਹੋਰ ਵੀ ਫਰੂਟ ਦੇ ਨਾਲ ਜਿਹੜਾ ਕੇਕ ਆਹੋ ਹਰ ਸਾਲ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ ਤਾਂ ਇਸ ਵਾਰ ਵੀ ਤਿਆਰ ਕੀਤਾ ਜਾਇਆ ਗਿਆ ਤਾਂ ਥੋੜੀ ਜੀ ਦੇਰ ਦੇ ਵਿੱਚ ਇਹ ਕੇਕ ਜਿਹੜਾ ਟਰਾਲੀ ਦੇ ਵਿੱਚ ਰੱਖ ਕੇ ਗੁਰਦੁਆਰਾ ਸ਼ੀਦਾ ਸਾਹਿਬ ਦੇ ਬਾਹਰ ਲੈ ਕੇ ਜਾਣਗੇ ਤਾਂ ਉੱਥੇ ਸੰਗਤਾਂ ਦੇ ਵਿੱਚ ਜਿਹੜਾ ਇਹ ਕੇਕ ਆਹੋ ਪਰ ਤਿਆਰ ਜਾਏਗਾ ਤਾਂ ਉਸ ਤੋਂ ਪਹਿਲਾਂ ਅਸੀਂ ਗੱਲਬਾਤ ਵੀ ਕਰਦੇ ਆ ਤਾਂ ਕੀ ਨਾਮ ਆ ਜੀ ਪਹਿਲਾਂ ਤੁਹਾਡਾ मेरा नाम मनप्रीत सिंह ਮੰਦੋ ਹੈ। पार्टी ਦਾ ਜਾਂਦੇ ਹੋ ਕਿੰਨੀ ਕਮੈਂਟ ਲੱਗੀ ਹੈ ਜੀ। ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਤੁਹਾਨੂੰ ਬਾਬਾ ਦੀਪ ਸਿੰਘ ਜੀ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਏਗੀ। ਆਹ ਦੇਖੀ ਕਹਾਂ ਜਾਂਦੇ ਦਾ ਕੇਕ ਤਿਆਰ ਕੀਤਾ ਗਿਆ ਜੀ ਆਹ ਦੇਖੋ। ਇਹ ਕੇਕ ਜੀ 600 ਪੌਂਡ ਦਾ ਤਿਆਰ ਕੀਤਾ ਗਿਆ ਹਰ ਸਾਲ ਦੀ ਤਰ੍ਹਾਂ ਜੀ ਸਾਲ ਜੀ ਬਾਬਾ ਦੀਪ ਸਿੰਘ ਦਾ ਜਨਮ ਦਿਨ ਬڑے ਧੁੰਮਤਾ ਅਮਨਾਲ ਸ਼ੀ ਦਾ ਸਭ ਮਨਾਇਆ ਜਾਏਗਾ ਰਾਤੀ 12 ਵਜੇ ਕੇਕ ਉੱਥੇ ਕੱਟਿਆ ਜਾਏਗਾ ਕਿੰਨੇ ਕਾਰੀਗਰ ਲੱਗੇ ਨੇ ਸਵੇਰ ਤੇ ਇਹ ਤਕਰੀਬਨ 5 ਕਾਰੀਗਰ ਲੱਗੇ ਸੀ ਜੀ 5 ਦਿਨ ਤੋਂ ਲਗਾਤਾਰ ਇਹ ਤਿਆਰੀ ਚੱਲ ਰਹੀ ਹੈ ਜੰਮੂ ਤੋਂ ਕਾਰੀਗਰ ਆਏ ਸੀ ਉਹ ਅੱਜ ਪੂਰਾ ਆਪਣਾ ਕੇਕ ਤਿਆਰ ਕਰਕੇ ਪੇਸ ਦੇ ਗਏ ਆ ਸਾਨੂੰ ਜੋ ਕਿ ਰਾਤੀ 12 ਵਜੇ ਉੱਥੇ ਮਤਾਇਆ ਜਾਏਗਾ ਜੀ ਹਾਂ ਹਰ ਸਾਲ ਤੁਹਾਡੇ ਵੱਲੋਂ ਜਿਹੜੇ ਕੇਕ ਨੇ ਉਹ ਤਿਆਰ ਕਰਵਾਏ ਜਾਂਦੇ ਨੇ ਹਾਂਜੀ ਹਾਂਜੀ ਇਹ ਤਕਰੀਬਨ 12 ਸਾਲ ਹੋ ਗਿਆ ਜੀ ਸਾਨੂੰ ਕੇਕ ਤਿਆਰ ਕਰਦਾ ਪੰਜਾਬ ਤੋਂ ਸ਼ੁਰੂ ਕੀਤਾ ਸੀ ਅੱਜ ਆਪਾਂ 600 ਬਾਂਡ ਤੇ ਪਹੁੰਚ ਨਹੀਂ ਆ ਰਹੀ ਬਾਬਾ ਜੀ ਸਿਰ ਤੇ ਅੰਝੀਸ਼ੀਰਵਾਦ ਦੇਣ ਅੱਗੇ ਤੋਂ ਅੱਗੇ ਵਧੀ ਜਾਵਾਂਗੇ ਤੇ ਕੇਕ ਸਾਡਾ ਵਧੀ ਜਾਏਗਾ ਜੀ ਤਾਂ ਜੇਕਰ ਅਸੀਂ ਗੱਲ ਕਰੀਏ ਕੀ ਕੁਝ ਇਸ ਕੇਕ ਦੇ ਵਿੱਚ ਪਾਇਆ ਗਿਆ ਜੀ ਜਿਵੇਂ ਤੁਸੀਂ ਦੇਖ ਰਹੇ ਹੋ ਜੀ ਇਹਦੇ ਵਿੱਚ ਡਰਾਈ ਫਰੂਟ ਪਿਆ ਹੈ ਚਾਕਲੇਟ ਪਈ ਹੈ ਇਹ ਅੰਗੂਰ ਪਏ ਨੇ ਹਰ ਇੱਕ ਤਰ੍ਹਾਂ ਦੀ ਤੁਸੀਂ ਵੈਰਾਈਟੀ ਦੇਖ ਸਕਦੇ ਹੋ ਇਹਦੇ ਵਿੱਚ ਕੋਈ ਚੀਜ਼ ਆਪ ਇਹੋ ਜਿਹੀ ਛੱਡੀ ਨਹੀਂ ਜਿਹੜੀ ਇਹਦੇ ਜਿਹੜੇ ਨਾਂ ਪਈ ਇਹ ਇੱਥੋਂ ਤੱਕ ਕਿ ਸਟਰਾਬੇਰੀ ਵੀ ਬਈ ਹੈ ਜੀ ਅਜੇ ਕਰ ਅਸੀਂ ਗੱਲ ਕਰੀਏ ਹੋਰ ਕੀ ਕੁਝ ਮੰਗਵਾਇਆ ਗਿਆ ਹੈ ਕਿ ਅੱਜ ਬਾਬਾ ਜੀ ਇਹ ਜਨਮ ਦਿਹਾੜੇ ਨੂੰ ਲੈ ਕੇ ਤੁਹਾਡੇ ਕੋਲ ਬਾਬਾ ਜੀ ਨੇ ਜਨਮ ਦਿਹਾੜੇ ਦੇ ਮੁਖ ਰੱਖਣਾ ਹੈ ਹੁਣੇ ਵਾਰ ਹਾਥੀ ਊਠ ਘੋੜੇ ਗਤਕਾ ਪਾਰਟੀ ਵੀ ਆ ਗਈ ਹੈ ਜੀ ਹੁਣੇ ਬਸ ਆਪਾਂ ਨਗਰ ਕੀਰਤਨ ਦੇ ਰੂਪ ਵਿੱਚ 라ਤੀ ਕਿ ਕੇਕ ਅਸੀਂ ਦਾਸਾ ਵੀ ਲੈ ਕੇ ਜਾਵਾਂਗੇ ਜੋ ਕਿ ਟਰਾਲੀ ਵਾਲਾ ਕੇਕ ਹੈ ਜੀ ਬੜਾ ਮਸ਼ਹੂਰ ਹੈ ਜੀ ਲੋਕੀ ਉੱਥੇ ਉਡੀਕ ਕਰਦੇ ਆ ਜੀ ਕਿਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਅਸੀਂ ਦੇਖਾਂਗੇ ਤੇ ਪ੍ਰਸ਼ਾਦ ਦੇ ਰੂਪ ਵਿੱਚ ਲਵਾਵਾਂਗੇ ਜੀ ਤਾਂ ਪੂਰਾ ਇਲਾਕਾ ਨਿਵਾਸੀ ਇਕੱਠੇ ਹੋਏ ਨੇ ਜੀ ਅੱਜ ਪੂਰਾ ਪੂਰਾ ਜੀ ਇਹ ਮੇਰੇ ਇਕੱਲੇ ਦਾ ਨਹੀਂ ਮੇਰੇ ਸਾਰੇ ਭੈਣ ਭਰਾਵਾਂ ਵੀਰਾਂ ਦਾ ਸੰਯੋਗ ਹੈ ਜੀ ਉਹਨਾਂ ਦੇ ਸਦਕੇ ਅੱਜ ਆਪ ਇੱਥੋਂ ਦੀ ਇੱਥੇ ਪਹੁੰਚ ਗਏ ਆ ਜੀ ਹੋਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਕੇਕ ਆ ਵੱਡਾ ਤਿਆਰ ਕੀਤਾ ਜਾਏਗਾ ਜ ਪਰਿਵਾਰ ਤੇ ਮੇਰੇ ਵੀਰ ਭਰਾਵਾਂ ਦੇ ਸਾਰਿਆਂ ਸਿਰ ਤੇ ਇੰਜ ਮੇਰ ਮਰਿਆ ਹੱਥ ਰੱਖੇ ਰਹੇ ਨੇ ਕਿ ਆਪਾਂ ਇਥੋਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਨੇ ਕੀਪਦਾ ਆਪਾਂ ਅਗਲੀ ਵਾਰੀ ਦੋ ਟਰਾਲੀ ਤੇ ਲੈ ਕੇ ਜਾਈਏ ਫਿਰ ਆਪਾਂ ਬਿਲਕੁਲੁੱੱਚੀ ਵੇਖਿਆ ਗਿਆ ਸੀ ਗੱਲਬਾਤ ਕੀਤੀ ਆ ਫਿਲਹਾਲ ਉਹਨਾਂ ਨੇ ਦੱਸਿਆ ਯਾਰਾ ਕਿ ਹਰ ਸਾਲ ਉਹਨਾਂ ਦੇ ਵੱਲੋਂ ਜਿਹੜਾ ਕੇਕ ਆਹੋ ਤਿਆਰ ਪਰ ਤਿਆਰ ਕੀਤਾ ਜਾਂਦਾ ਤਾਂ ਇਸ ਵਾਰ ਵੀ ਜਿਹੜਾ ਕੇਕ ਉਹਨਾਂ ਦੇ ਵੱਲੋਂ ਤਿਆਰ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ